Punjab ਸਰਕਾਰ ਦਾ ਦਾਅਵਾ ਕਿ ਸੂਬੇ 'ਚ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ, ਪਰ ਸੱਚਾਈ ਕੁਝ ਹੋਰ ਹੈ। punjab ਅਸਲ ਦੇ ਵਿੱਚ ਲੁਟੇਰਿਆਂ ਦੀ ਆਤੰਕ ਤੋਂ ਜੂਝ ਰਿਹਾ। ਉੱਥੇ ਗੁਰੂ ਨਗਰੀ ਦੇ ਨਾਂ ਨਾਲ ਜਾਣਿਆ ਜਾਂਦਾ ਸ਼ਹਿਰ ਅੰਮ੍ਰਿਤਸਰ ਅਜਿਹੀਆਂ ਵਾਰਦਾਤਾਂ ਨਾਲ ਮਸ਼ਹੂਰ ਹੈ, ਜਿੱਥੇ ਕਦੋਂ ਕਿਸ ਵੇਲੇ ਕਿਸ ਨੂੰ ਨਿਸ਼ਾਨਾ ਬਣਾ ਲੈਣ ਇਹ ਸ਼ਾਤਰ ਲੁਟੇਰੇ, ਕੁਝ ਪਤਾ ਨਹੀਂ ਚੱਲਦਾ। ਅੰਮ੍ਰਿਤਸਰ ਦਾ ਪੋਸ਼ ਇਲਾਕਾ ਰਣਜੀਤ ਐਵੀਨਿਊ, ਜਿੱਥੇ ਦਿਲ ਨੂੰ ਦਹਿਲਾਉਣ ਵਾਲੀ ਅਜਿਹੀ ਇੱਕ ਘਟਨਾ ਸਾਹਮਣੇ ਆਈ ਹੈ। ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ ਦੇਖੋ, ਜਿਸ 'ਚ ਲੋਕ ਆ ਜਾ ਰਹੇ ਨੇ, ਪਰ ਉਸੇ ਸਮੇਂ ਦੋ ਮੋਟਰਸਾਈਕਲ ਸਵਾਰ ਬਦਮਾਸ਼ ਆਉਂਦੇ ਨੇ, ਜੋ ਪੈਦਲ ਆ ਰਹੀ ਇੱਕ ਮਹਿਲਾ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ। ਗੌਰ ਨਾਲ ਦੇਖੋ ਇਹਨਾਂ ਘਟੀਆ ਲੋਕਾਂ ਦੀ ਸ਼ਰਮਨਾਕ ਕਰਤੂਤ, ਜੋ ਇਸ ਔਰਤ ਦੀ ਬਾਂਹ 'ਚ ਪਾਏ ਪਰਸ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਮੋਟਰਸਾਈਕਲ ਤੇਜ਼ ਰਫ਼ਤਾਰ 'ਚ ਹੁੰਦਾ ਹੈ ਤੇ ਇੰਨੀ ਜ਼ੋਰ ਦੀ ਪਰਸ ਨੂੰ ਖਿੱਚਦੇ ਨੇ ਕਿ ਲੁਟੇਰੇ ਮਹਿਲਾ ਨੂੰ ਵੀ ਹਵਾ 'ਚ ਨਾਲ ਹੀ ਉਡਾ ਲੈ ਜਾਂਦੇ ਨੇ ਤੇ ਦੂਰ ਤੱਕ ਘੜੀਸ ਕੇ ਲੈ ਜਾਂਦੇ ਨੇ। ਇਸ ਘਟਨਾ ਤੋਂ ਬਾਅਦ ਮਹਿਲਾ ਨੂੰ ਵੀ ਗੰਭੀਰ ਸੱਟਾਂ ਲੱਗਦੀਆਂ ਨੇ। ਇੱਕ ਵਾਰ ਜ਼ਰਾ ਗੌਰ ਨਾਲ ਦੇਖੋ ਇਹ ਪੂਰੀ ਵਾਰਦਾਤ ਕਿ ਕਿਵੇਂ ਇਹ ਸਮਾਜ ਦੇ ਕਲੰਕ ਗੰਦ ਪਾ ਰਹੇ ਨੇ। ਕੁਝ ਕੁ ਪੈਸਿਆਂ ਦੀ ਖਾਤਰ ਕਿਸੇ ਦੀ ਜਾਨ ਲੈਣ ਤੱਕ ਵੀ ਉਤਾਰੂ ਹੋ ਜਾਂਦੇ ਨੇ। ਇਸ ਵਾਰਦਾਤ ਤੋਂ ਬਾਅਦ ਪੀੜਤ ਮਹਿਲਾ, ਜੋ ਕਿ ਇੱਕ ਅਧਿਆਪਕ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਲੁਟੇਰੇ ਪਰਸ ਖੋਹਣ 'ਚ ਨਾਕਾਮਯਾਬ ਰਹੇ, ਜਿਨ੍ਹਾਂ ਦੀ ਭਾਲ ਪੁਲਿਸ ਵੱਲੋਂ ਸੀਸੀਟੀਵੀ ਖੰਗਾਲ ਕੇ ਕੀਤੀ ਜਾ ਰਹੀ ਹੈ।
ਇੱਕ ਮਲਵਿੰਦਰ ਕੌਰ ਨਾਮ ਦੀ ਲੇਡੀਜ਼ ਆਪਣੇ ਜਿਹੜੀ ਜਗ ਪ੍ਰਾਈਵੇਟ ਸਕੂਲ ਜਗਤ ਜੋਤੀ ਸਕੂਲ ਮਾਨ ਸਿੰਘ ਗੇਟ ਵਿੱਚ ਟੀਚਰ ਲੱਗੀ ਹੋਈ ਹੈ। ਉਹ ਆਪਣੇ ਨਾ ਸਕੂਲ ਤੋਂ ਛੁੱਟੀ ਕਰਨ ਤੋਂ ਬਾਅਦ ਏ ਬਲਾਕ ਰਣਜੀਤ ਐਵਨਿਊ ਅਕੈਡਮੀ ਵਿੱਚ ਟਿਊਸ਼ਨ ਪੜ੍ਹਾਉਣ ਵਾਸਤੇ ਆ ਰਹੀ ਸੀਗੀ ਤੇ ਜਦੋਂ ਏ ਬਲਾਕ ਪਹੁੰਚੀ ਹੈ ਤੇ ਉਹਦੇ ਪਿੱਛੋਂ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਆ। ਇੱਕ ਪਿੱਛੇ ਪਰਨੇ ਵਾਲਾ ਨੌਜਵਾਨ ਬੈਠਾ, ਜਿਹਨੇ ਉਹਦਾ ਬੈਗ ਨੂੰ ਸਨੈਚ ਕੀਤਾ। ਉਹ ਲੇਡੀਜ਼ ਨੇ ਉਹਨੂੰ ਬੈਗ ਨਹੀਂ ਛੱਡਿਆ ਤੇ ਉਹ ਛੀਨਾ ਝਪਟੀ ਦੇ ਵਿੱਚ ਉਹ ਥੱਲੇ ਡਿੱਗ ਪਈ, ਜਿਸ ਨਾਲ ਉਹਦੇ ਸਿਰ ਤੇ ਕਾਫੀ ਸੱਟ ਲੱਗੀ ਹੈ। ਉਹ ਹਰਤੇਜ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ। ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ। ਸੀਸੀਟੀਵੀ ਦੀ ਫੁਟੇਜ ਦੀ ਮਦਦ ਲਈ ਜਾ ਰਹੀ ਹੈ ਤੇ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਵੇਗਾ।
ਇਸ ਵਾਰਦਾਤ ਤੋਂ ਬਾਅਦ ਮਹਿਲਾਵਾਂ 'ਚ ਖੌਫ ਪਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਲੁਟੇਰਿਆਂ ਤੇ ਨਕੇਲ ਕੱਸੀ ਜਾਵੇ।
तो इस ऐसी कंडीशंस को देख के मन पे एक बहुत बुरा प्रभाव पड़ा है कि अगर इस तरह का हमारा जो युवा पीढ़ी है इस तरह के कामों में पड़ेगी तो बहुत गलत है। और प्रशासन से मांग की जाती है कि रंजीत एवेन्यू या ग्रीन एवेन्यू जैसे एरियाज़ में ये ये दुर्घटनाएं बढ़ती जा रही हैं। आए दिन ऐसी कोई ना कोई नई दुर्घटना होती है, तो प्रशासन को इसके लिए इसकी तरफ कड़ा कड़ा ध्यान देना चाहिए कि किस तरह से इनको रोका जाए। और सोसाइटी की तरफ से किसी भी तरह की कोई हेल्प चाहिए, लाइक कोई एन जी ओज़ बनी है या हम लोग भी सोसाइटी का part of the society, part of the city हैं, तो we are ever ready to serve the city और हेल्प देम कि किसी भी तरह की हेल्प चाहिए। बट सिक्योरिटी वाइज जो है बहुत पुअर है, कोई सिक्योरिटी नहीं है इन एरियाज़ में।
ਇਹ ਕੋਈ ਪਹਿਲੀ ਵਾਰਦਾਤ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਅਕਸਰ ਵਾਪਰ ਰਹੀਆਂ ਨੇ, ਪਰ ਪ੍ਰਸ਼ਾਸਨ ਦੇ ਸਿਰ ਤੋਂ ਜੂੰ ਤੱਕ ਨਹੀਂ ਸਰਕਦੀ। ਪੈਸਿਆਂ ਦੀ ਲਾਲਸਾ 'ਚ ਨੌਜਵਾਨ ਗਲਤ ਰਸਤੇ ਜਾ ਰਹੇ ਨੇ, ਜੋ ਕਿ ਦੇਸ਼ ਲਈ ਅਤੇ ਸੂਬੇ ਲਈ ਚਿੰਤਾ ਦਾ ਵਿਸ਼ਾ ਹੈ। ਲੀਡਰਾਂ ਨੂੰ ਇੱਥੇ ਸੋਚਣਾ ਹੋਵੇਗਾ ਕਿ ਜ਼ਰੂਰਤ ਆਮ ਨਾਗਰਿਕ ਦੀ ਸੁਰੱਖਿਆ ਵਧਾਉਣ ਦੀ ਹੈ, ਨਾ ਕਿ ਖੁਦ ਦੀ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।